ਆ ਵੀਰੇ, ਇੱਕ ਬਹੁਤ ਹੀ ਸੱਚੀ ਗੱਲ ਦੱਸਣ ਲੱਗਿਆ, ਮਜ਼ਾਕ ਨਾ ਸਮਝੋ ਇਹਨੂੰ। tarsem jassar ਜੀ ਦਾ ਇੱਕ ਗਾਣਾ ਆਇਆ ਸੀਗਾ ਜਿਹਦੇ ਵਿੱਚ ਇੱਕ ਲਾਈਨ ਆ ਵੀ ਕਰ ਲੈ ਤੂੰ ਜਿੰਨੇ ਹੁਣ ਕਰਨੇ ਨਖਰੇ, ਪਿੱਛੋਂ ਹਾਂਜੀ ਹਾਂਜੀ ਸਾਨੂੰ ਲੱਖ ਵਾਰ ਉਨੀ ਵਾਰ ਕਹੇਂਗੀ, ਠੀਕ ਆ ਨਾ। ਅਤੇ ਇਹ ਗਾਣਾ ਮੈਂ ਆਪਦੀ ਜਿਹੜੀ ਗਰਲਫਰੈਂਡ ਨੂੰ ਸੁਣਾ ਰਿਹਾ ਸੀ ਅਤੇ ਉੱਦਾਂ ਹੀ ਮੈਂ ਲਾਈਨ ਕਹੀ ਅਤੇ ਉਹ ਗਾਣੇ ਕਰਕੇ ਮੇਰਾ breakup ਹੋ ਗਿਆ। ਕਿਵੇਂ ਹੋਇਆ ਉਹ ਮੈਂ ਤੁਹਾਨੂੰ ਦੱਸਦਾ ਵੀ ਮੈਂ ਆਪਦੀ ਗਰਲਫਰੈਂਡ ਨਾਲ ਕਰਦਾ ਪਿਆ ਸੀ ਗੱਲ ਅਤੇ ਮੈਂ ਉਹਨੂੰ ਕਿਹਾ ਵੀ ਕਰ ਲੈ ਤੂੰ ਜਿੰਨੇ ਹੁਣ ਕਰੇ ਨਖਰੇ, ਪਿੱਛੋਂ ਹਾਂਜੀ ਹਾਂਜੀ ਮੈਨੂੰ ਉਨੀ ਵਾਰ ਕਰੇਂਗੀ। ਅਤੇ ਅੱਗੋਂ ਜੀ ਮੈਨੂੰ ਜਵਾਬ ਦੇ ਕੇ ਕਹਿੰਦੀ, ਕਿਉਂ, ਤੇਰੇ 'ਚ ਇੰਨਾ ਕੀ ਖਾਸ ਆ? ਫਿਰ ਇਹ ਮੈਨੂੰ ਬਹੁਤ ਜ਼ਿਆਦਾ ਫੀਲ ਹੋਇਆ ਇਹ ਗੱਲ ਦਾ, ਜਦ ਮੇਰੀ ਗਰਲਫਰੈਂਡ ਨੇ ਮੈਨੂੰ ਇੰਨੀ ਗੱਲ ਕਹੀ ਅਤੇ ਮੈਨੂੰ ਉਹਦੀ ਸੱਚਾਈ ਲੱਗ ਗਈ ਪਤਾ ਵੀ ਉਹ ਕੀ ਚਾਹੁੰਦੀ ਆ, ਠੀਕ ਆ, ਉਹ ਮੈਨੂੰ ਖਾਸ ਨਹੀਂ ਸਮਝਦੀ। ਅਤੇ ਇਹ ਗੱਲ ਦੇ ਲਈ ਮੈਂ tarsem jassar ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਵੀ ਜਿਨ੍ਹਾਂ ਦੇ ਬਦੌਲਤ ਮੇਰਾ breakup ਹੋਇਆ ਅਤੇ ਅੱਜ ਮੈਂ ਬਹੁਤ ਖੁਸ਼ ਹਾਂ। ਅਤੇ ਹੁਣ ਮੈਂ ਕੋਸ਼ਿਸ਼ ਕਰਦਾ ਪਿਆ ਵੀ ਨਵੀਂ ਗਰਲਫਰੈਂਡ ਬਣਾ ਲਵਾਂ ਜੋ ਕਿ ਮੇਰੇ 'ਚ ਕੁਝ ਖਾਸ ਵੇਖ ਲਵੇ। ਅਤੇ ਜੇਕਰ ਤੁਹਾਨੂੰ ਇਹ video ਮੇਰੀ ਚੰਗੀ ਲੱਗੀ ਹੈ ਤਾਂ ਇਹਨੂੰ ਸ਼ੇਅਰ ਕਰਿਓ ਦੋਸਤੋ, ਵੱਧ ਤੋਂ ਵੱਧ, ਵੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ ਇਹ। ਚਲੋ, ਕੰਮ 'ਤੇ ਜਾਣ ਦਾ ਹੋ ਗਿਆ ਟਾਈਮ, ਚੱਲਦਾ ਜੀ ਮੈਂ, ਫਿਰ ਮਿਲਦੇ ਹਾਂ, ਬਾਏ ਬਾਏ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।